ਕੀ ਤੁਹਾਨੂੰ ਵੀ ਥਕਾਵਟ ਮਹਿਸੂਸ ਹੁੰਦੀ ਆ? ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸਰੀਰ ਦੀ ਇਮਿਊਨਿਟੀ ਘਟ ਗਈ ਆ, ਨੀਂਦ ਬਹੁਤ ਜ਼ਿਆਦਾ ਆਉਂਦੀ ਆ ਤੇ ਸਰਦੀ ਜ਼ੁਕਾਮ ਬਹੁਤ ਜਲਦੀ ਹੁੰਦਾ? ਸਭ ਤੋਂ ਪਹਿਲਾਂ ਵਿਟਾਮਿਨ D three ਦਾ ਟੈਸਟ ਕਰਵਾਓ, ਉਸ ਤੋਂ ਬਾਅਦ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ nano shot ਲੈ ਸਕਦੇ ਆ। ਦੋਸਤੋ, nano shot ਜੋ ਹੁੰਦੇ ਆ, ਇਹ ਵਿਟਾਮਿਨ D three ਦੀ ਕਮੀ ਤੋਂ ਆਉਂਦੇ ਆ। ਇਹ ਕੁਛ ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਆਉਂਦੇ ਆ। ਇਹਦੇ ਵਿੱਚ ਚਾਰ ਕੰਟੇਨਰ ਹੁੰਦੇ ਆ ਛੋਟੇ-ਛੋਟੇ। ਇੱਕ ਕੰਟੇਨਰ ਦੇ ਵਿੱਚ ਪੰਜ ਐਮ ਐਲ ਦਵਾਈ ਹੁੰਦੀ ਆ, ਜੋ ਕਿ ਤੁਸੀਂ ਇੱਕ ਵਾਰ ਲੈ ਕੇ ਫਿਰ ਦੁਬਾਰਾ ਹਫ਼ਤੇ ਬਾਅਦ ਇਸਤੇਮਾਲ ਕਰਨੀ ਹੁੰਦੀ ਆ। ਇਸ ਦਵਾਈ ਨੂੰ ਆਪਾਂ ਡਾਇਰੈਕਟ ਹੀ ਪੀ ਸਕਦੇ ਆ, ਪਰ ਜਦੋਂ ਵੀ ਤੁਸੀਂ ਇਸ ਦਵਾਈ ਦਾ ਇਸਤੇਮਾਲ ਕਰਨਾ ਆ, ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਆ। Vitamin D three nano shot ਕਈ ਬ੍ਰਾਂਡ ਦੇ ਹੁੰਦੇ ਆ, ਇਸ ਕਰਕੇ ਜੋ ਵੀ ਤੁਹਾਨੂੰ ਡਾਕਟਰ ਸਲਾਹ ਦੇਵੇਗਾ, ਉਹੀ ਬ੍ਰਾਂਡ ਦਾ ਤੁਸੀਂ ਇਸਤੇਮਾਲ ਕਰਿਓ। ਇਹਦੇ ਲਗਾਤਾਰ ਇਸਤੇਮਾਲ ਦੇ ਨਾਲ ਸਾਡੇ ਸਰੀਰ ਦੇ ਵਿੱਚ ਜੋ ਥਕਾਵਟ ਮਹਿਸੂਸ ਹੁੰਦੀ ਆ, ਸਾਨੂੰ ਸਰੀਰ ਦੇ ਵਿੱਚ ਕਮਜ਼ੋਰੀ ਮਹਿਸੂਸ ਹੁੰਦੀ ਆ, ਸਾਡੀ ਇਮਿਊਨਿਟੀ ਵੀਕ ਹੋ ਗਈ ਆ, ਸਾਡਾ ਕੋਈ ਵੀ ਕੰਮ ਕਰਨ ਨੂੰ ਮਨ ਨਹੀਂ ਕਰਦਾ, ਉਹ ਸਾਰਾ ਠੀਕ ਹੋ ਸਕਦਾ।